ਹਾਂਜੀ, ਕਾਸ਼ਦੀਪ ਜੀ ਸਾਨੂੰ ਮਿਲ ਹੀ ਗਏ। ਹਾਂ ਬਈ, ਫੋਨ ਨਹੀਂ ਚੱਕਦਾ, ਕਿੱਥੇ ਬਿਜੀ ਸੀਗਾ?
ਉਲਝੇ ਪਏ ਸੀਗੇ ਯਾਰ।
ਅੱਛਾ, ਹੋਰ ਠੀਕ ਹੈ?
ਹਾਂ ਹਾਂ ਵਧੀਆ, ਤੂੰ ਦੱਸ ਕਿਵੇਂ?
ਤੇ ਮੈਂ ਉਹ ਤਾਂ ਦੱਸਤਾ, ਤੇ ਬਾਕੀ ਤੂੰ ਆਪਦੇ ਮੂੰਹ ਨਾਲ ਵੀ ਦੱਸ ਦੇ ਵੀ ਵੀਡੀਓ ਅਗਲੇ ਹਫਤੇ ਤੋਂ ਆਉਣ ਲੱਗ ਜਾਣੀ ਐਤਵਾਰ ਤੋਂ।
ਹਾਂ ਹਾਂ, ਅਗਲੇ ਐਤਵਾਰ ਆਪਾਂ ਕਰਾਂਗੇ video ਸ਼ੂਟ ਤੇ ਉਦੋਂ ਅਗਲੇ ਐਤਵਾਰ ਨੈਕਸਟ ਤੋਂ ਨੈਕਸਟ ਵੀਡੀਓ ਅਪਲੋਡ ਕਰ ਦਾਂਗੇ।
ਤੇ ਬਈ ਕਾਛੀ ਸਹੀ ਹੈ। ਤੇ ਕਾਛੀ ਆਪਦਾ ਨਵਾਂ ਫੋਨ ਲਿਆ, ਉਹਦੇ ਲਈ ਵਧਾਈਆਂ ਦੇ ਉਹਨੂੰ, ਦਿਖਾਈ ਮਾੜਾ ਜਿਹਾ। ਵਾਹ ਜੀ ਵਾਹ, ਕਿਹੜਾ ਬਾਈ ਦਾ ਇਹ?
ਸੋਲਾਂ ਪ੍ਰੋ ਸਰ।
ਸੋਲਾਂ ਪ੍ਰੋ।
ਹਾਂਜੀ, ਵਧਾਈਆਂ ਤੁਹਾਨੂੰ ਵੀ।
ਵਾਹ ਜੀ ਵਾਹ, ਵਧਾਈਆਂ, ਲੇਟੈਸਟ ਫੋਨ ਆ ਮੁੰਡੇ ਕੋਲ ਯਾਰ। ਹੁਣ ਵੀਡੀਓ ਕੌਣ ਬਣਾਊਗਾ?
ਨਹੀਂ ਨਹੀਂ, ਬਣਾਵਾਂਗੇ ਹੁਣ ਟੀਮ।
ਹਾਂ, ਹੁਣ video ਆਇਆ ਕਰਨਗੀਆਂ, ਲਗਾਤਾਰ ਆਉਣਗੀਆਂ, ਤੇ ਹੁਣ ਕੋਈ ਇਸ਼ੂ ਨਹੀਂ।
ਹੂੰ।
ਤੇ ਚੈਨਲ ਨਵਾਂ ਬਣਾ ਰਹੇ ਆਪਾਂ, ਨਵੇਂ ਚੈਨਲ ਤੇ ਨਵੀਆਂ ਵੀਡੀਓ, ਸਾਰਿਆਂ ਨੇ ਸਪੋਰਟ ਕਰਨੀ ਜਿਵੇਂ ਪਹਿਲਾਂ ਕਰਦੇ ਸੀ।
ਹਾਂ, ਨਵਾਂ ਜਮਾ।
ਤੇ ਕਾਛੀ ਦੀਆਂ ਵੀਡੀਓ ਮੈਂ ਦੱਸ ਕੇ ਹਟਾਂ ਵੀ ਪਹਿਲਾਂ ਵੀ ਬਹੁਤ ਘੈਂਟ ਵੀਡੀਓ ਬਣਾਉਂਦੇ ਹੁੰਦੇ ਸੀ ਇਹ,
ਸਾਰੀ ਟੀਮ ਉਹੀ ਆਪਣੀ।
ਸਾਰੀ ਟੀਮ ਇਹਦੀ ਉਹੀ ਹੈ। ਤੇ ਕਿਸੇ ਕਾਰਨਾਂ ਕਰਕੇ ਚਲੋ ਬੰਦ ਕਰਨਾ ਪਿਆ ਸਿਸਟਮ ਉਦੋਂ, ਪਰ ਹੁਣ ਦੂਰੀ ਦੀ ਖੜਾ ਕਰ ਰਹੇ ਆ ਤੇ ਬਹੁਤ ਮਿਹਨਤੀ ਬੰਦੇ ਆ। ਬਾਕੀ ਤੁਸੀਂ ਕੰਮ ਦੇਖੋਗੇ, ਕਹਿਣ ਦੀ ਗੱਲ ਹੋਰ ਹੁੰਦੀ ਹੈ, ਜਦੋਂ ਤੁਸੀਂ ਆਪਦੀ ਅੱਖਾਂ ਨਾਲ ਇਹ ਚੀਜ਼ ਵੇਖੀ ਤੁਹਾਨੂੰ ਪਤਾ ਲੱਗ ਜੂਗਾ ਵੀ ਵਾਕਈ ਇਹ ਮੁੰਡਿਆਂ 'ਚ ਕਲਾ ਹੈਗੀ ਹੈ।
ਹਾਂਜੀ ਹਾਂ।
ਕਿਉਂ ਕਾਸ਼ਦੀਪ?
ਹਾਂਜੀ ਹਾਂਜੀ, ਬਾਕੀ ਸਪੋਰਟ ਕਰਿਓ ਤੁਸੀਂ।
ਹੋਰ ਸੈੱਟ ਹੈ? ਹਾਂ, ਸਪੋਰਟ ਸਾਰੇ ਕਰਨਗੇ। ਤੇ ਹੁਣ ਮੈਨੂੰ ਪੀਜ਼ਾ ਖਵਾ ਇਸ ਖੁਸ਼ੀ 'ਚ।
ਠੀਕ ਹੈ ਠੀਕ ਹੈ, ਡਨ, ਠੀਕ ਹੈ ਜੀ।
ਠੀਕ। ਹਾਂਜੀ, ਕੀ ਹਾਲ ਹੈ? ਅਸਲ ਮੈਨੂੰ ਲਾਂਭੇ ਬਹੁਤ ਮਿਲ ਰਹੇ ਜਦੋਂ ਦੀ ਵੀਡੀਓ ਬਣਾਈ ਹੈ ਭੀਟੀ ਵਾਲੇ ਦੀ। ਕੋਈ ਕਹਿੰਦਾ ਵੀ ਮੇਰਾ ਗਲੀ ਰਹਿ ਗਈ, ਕੋਈ ਕਹਿੰਦਾ ਮੇਰੀ ਦੁਕਾਨ ਰਹਿ ਗਈ। ਹੁਣ ਤੇਰੀ ਜਾ ਕੇ ਦੁਕਾਨ ਦੀ ਵੀਡੀਓ ਬਣਾਉਣੀ ਆਪਾਂ ਅੱਜ। ਜਦੋਂ ਐਡੀ ਵੱਡੀ ਵੀਡੀਓ ਬਣਦੀ ਹੈ ਨਾ, ਫਿਰ ਕੋਈ ਨਾ ਕੋਈ ਚੀਜ਼ ਰਹਿ ਜਾਂਦੀ। ਹੁਣ ਇੱਧਰ ਮੂੰਹ ਕਰੀ ਬੈਠਾ ਜਾ ਕਿ ਗੁੱਸੇ ਆ? ਆ ਜਾ ਯਾਰ, ਉਹਦੇ ਤਾਂ ਫਿਰ ਦੁਕਾਨ ਚੱਲ ਗਿਆ ਜਾ। ਹੁਣ ਕੈਮਰੇ ਤੋਂ ਸੰਗਦਾ ਵੀ ਹੈ। ਕਿਹੜੀ ਮੇਜਰਾ, ਕਿੰਨੇ ਸਾਲ ਹੋ ਗਏ ਤੈਨੂੰ ਬਈ ਪੀਟੀ ਵਾਲੇ ਚ?
ਤੀਹ ਸਾਲ।
ਹੈ ਤੀਹ ਸਾਲ, ਵਾਹ ਵੀ ਵਾਹ।
ਤੀਹ ਸਾਲ ਹੋ ਗਏ।
ਲੈ ਵੀ ਲਾਂਭੇ ਲਾ ਤੇ ਆਪਾਂ ਚੰਗੀ ਤਰ੍ਹਾਂ ਦੁਕਾਨ ਦਿਖਾਤੀ। ਵੀਰੂ ਮਨਿਆਰੀ ਵਾਲਾ ਸਾਡਾ, ਛੋਟੇ ਹੁੰਦੇ ਸੀ ਅਸੀਂ ਉਦੋਂ ਦਾ ਸਮਾਨ ਇਹਦਾ ਮਤਲਬ ਲੈ ਕੇ ਜਾਂਦੇ ਸੀ ਮਨਿਆਰੀ ਦਾ, ਤੇ ਅੱਜ ਵੀ ਇਹਦੇ ਕੋਲ ਆਉਣੇ ਆ, ਗੱਲਾਂ ਬਾਤਾਂ ਕਰਦੇ ਹੁੰਦੇ ਆ। ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਪੱਚੀ ਤੀਹ ਸਾਲ ਹੋ ਗਏ।
ਪੱਚੀ ਤੀਹ ਸਾਲ। ਦੇਖ ਲਓ ਯਾਰ, ਸਾਰੇ ਸਾਡੀ ਸੁਰਤ ਤੋਂ ਪਹਿਲਾਂ ਦੇ ਹੀ ਹੋ, ਜਨਮ ਤੋਂ ਪਹਿਲਾਂ ਦੇ ਹੀ ਸੁਰਤ ਤਾਂ ਕੀ। ਸਹੀ ਗੱਲ ਹੈ। ਹੋਰ ਸੈੱਟ ਹੋ?
ਜਮਾਂ।
ਹੋਰ ਡਾਕਟਰ ਸਾਹਿਬ ਚੜ੍ਹਦੀ ਕਲਾ? ਡਾਕਟਰ ਨੂੰ ਤਾਂ ਥੋੜਾ ਚਿਰ ਹੀ ਹੋਇਆ ਨਾ। ਕਿੰਨੇ ਸਾਲ ਹੋ ਗਏ ਜੀ? ਦਸ ਸਾਲ ਹੋ ਗਏ ਤੁਹਾਨੂੰ ਵੀ?
ਹੋ ਗਏ।
ਕਮਾਲ ਹੋ ਗਈ ਯਾਰ, ਸਮਾਂ ਜਿਹਾ ਬਹੁਤ ਛੇਤੀ ਲੰਘਦਾ ਨਾ। ਇੰਨਾ ਨਾ ਆ ਸਾਰੀਆਂ ਗਲੀਆਂ 'ਚ ਅਸੀਂ ਰਾਤ ਨੂੰ ਲੁਕਮ 'ਚ ਖੇਡਦੇ ਹੁੰਦੇ ਸੀ, ਸੱਤ ਲੋਕ ਜਾਂਦੇ, ਤੁਹਾਨੂੰ ਯਾਦ ਹੈ?
ਹਾਂ ਹਾਂ।
ਛੋਟਾ ਛੋਟਾ ਹੁੰਦਾ ਕੱਛ ਵੀ ਉਦੋਂ।
ਉਹ ਤਾਂ ਗਲੀਆਂ ਬਣੀ ਐ ਹੈ ਹੀ ਨਹੀਂ ਸੀ ਪੱਕੀਆਂ।
ਉਹਦਾ ਹੁਣ ਸਮਾਂ ਹੀ, ਹਾਂ ਉਹ ਪੱਕੀਆਂ ਨਹੀਂ ਹੁੰਦੀਆਂ ਸੀ, ਸਮਾਂ ਬਦਲ ਗਿਆ। ਆਹ ਘਰ ਹੁੰਦਾ ਸੀ, ਆਹ ਘਰ ਹੁੰਦਾ ਸੀ ਬਾਈ ਸਿੰਮੀ ਦਾ।
ਓਡਾ ਕੁ ਸੀਗਾ ਉਹ ਮੁੰਡੇ। ਕਾਛ ਹਾਂ, ਕਾਛੀ ਓਡਾ ਕੁ ਸੀ ਉਹ ਮੁੰਡੇ ਜਿਹੜਾ ਜਦੋਂ ਮੈਂ ਆਇਆ।
ਹਾਂ ਹਾਂ, ਚਲੋ। ਤੇ ਬਾਕੀ ਤੁਹਾਨੂੰ ਦੱਸਿਆ ਵੀ ਭੀਟੀ ਵਾਲੇ 'ਚ ਰੌਣਕ ਮੇਲਾ ਬਹੁਤ ਹੈ, ਨੇੜੇ ਨੇੜੇ ਦੁਕਾਨਾਂ ਹੈ, ਬੜਾ ਜੀ ਲੱਗਦਾ। ਤੇ ਗਾਂਹ ਗਏ ਜੀ ਭੀਟੀ ਵਾਲਾ ਜਵੈਲਰਸ, ਉਹਨਾਂ ਦੀ ਦੁਕਾਨ ਤੇ ਵੀ ਜਾ ਕੇ ਆਉਣੇ ਆ, ਚੱਲਦੇ ਆ ਉਧਰ ਨੂੰ। ਤੇ ਹੋਰ ਸੁਣਾਓ ਜੀ, ਕੀ ਹਾਲ ਨੇ?
ਠੀਕ ਠਾਕ ਜੀ।
ਚੜ੍ਹਦੀ ਕਲਾ।
ਹਾਂਜੀ, ਠੀਕ।
ਤੇ ਆਪਾਂ ਨੂੰ ਕਿੰਨੇ ਸਾਲ ਹੋ ਗਏ ਜੀ?
ਆਪਾਂ ਨੂੰ ਚਾਰ ਸਾਲ ਹੋ ਗਏ ਜੀ।
ਚਾਰ ਸਾਲ। ਤੇ ਜਿਹੜਾ ਟੈਸਟ ਆ ਹਰੇਕ ਤਰੀਕੇ ਦਾ ਕਰ ਦਿੰਦੇ, ਕੋਈ ਵੀ ਹੋਵੇ?
ਹਾਂਜੀ, ਕੋਈ ਵੀ ਟੈਸਟ, ਆਲ ਟੈਸਟ ਕਰ ਦਿੰਦੇ।
ਤੇ ਟਾਈਮਿੰਗ ਕੀ ਹੁੰਦੀ ਹੈ ਜੀ ਆਪਣੀ ਦੁਕਾਨ ਦੀ?
ਟਾਈਮਿੰਗ ਨੌ ਤੋਂ ਸੱਤ ਜੀ।
ਨੌ ਤੋਂ ਸੱਤ। ਸੰਡੇ ਬੰਦ ਕਿ ਓਪਨ ਹੈ?
ਨਹੀਂ, ਸੰਡੇ ਵੀ ਓਪਨ ਜੀ।
ਓਪਨ, ਵੈਰੀ ਗੁੱਡ ਜੀ।
ਤੇ ਬਾਕੀ ਜਿਹੜਾ ਮਰਜ਼ੀ ਤੁਸੀਂ ਟੈਸਟ ਕਰਾ ਲਓ, ਰੇਟ ਵੀ ਜਾਇਜ਼ ਹੈ ਤੇ ਕੰਮ ਬਹੁਤ ਵਧੀਆ, ਜਿੰਨਾ ਵੀ ਕਹਿ ਦਈਏ।
ਹਾਂ,
ਬਾਈ ਨੂੰ ਸੇਵਾ ਦਾ ਮੌਕਾ ਦਿਓ। ਆਦਾ ਮੋਬਾਈਲ ਨੰਬਰ ਦੱਸਿਓ ਜੀ।
ਨੜਿਨਵੇਂ ਨੌ ਸੌ ਛੱਬੀ ਅਠਾਸੀ ਛੇ ਸੌ ਤਰੇਹਠ।
ਹਾਂਜੀ, ਠੀਕ ਹੈ ਜੀ। ਵੀ ਆਸੇ-ਪਾਸੇ ਪਿੰਡ 'ਚ ਵੀ ਲੋੜ ਹੁੰਦੀ ਹੈ ਤਾਂ ਬਾਈ ਨਾਲ ਤੁਸੀਂ ਗੱਲ ਕਰਕੇ ਆ ਸਕਦੇ ਹੋ, ਤੇ ਜਾਂ ਬਾਈ ਵੀ ਸੈਂਪਲ ਜੇ ਕੋਈ ਨਹੀਂ ਆ ਸਕਦਾ ਤਾਂ ਲਿਜਾ ਘਰੋਂ ਲੈ ਜਾ ਕਰਨਗੇ।
ਹਾਂਜੀ ਹਾਂਜੀ। ਹਾਂ, ਹੋਮ ਕਲੈਕਸ਼ਨ ਹੈਗਾ ਜੀ।
ਹਾਂਜੀ ਹਾਂਜੀ, ਚਲੋ ਬਹੁਤ ਬਹੁਤ ਧੰਨਵਾਦ ਜੀ, ਬਾਈ ਨੂੰ ਦਿਓ ਸੇਵਾ ਦਾ ਮੌਕਾ। ਬਾਕੀ ਪਤਾ ਕੀ ਗੱਲ ਹੈ, ਕਈ ਵਾਰੀ ਘਰ ਦੀ ਚੀਜ਼ ਰਹਿ ਜਾਂਦੀ ਹੈ, ਤੇ ਅੱਜ ਤੁਹਾਨੂੰ ਸ਼ਟਰਿੰਗ ਦੀ ਮਸ਼ਹੂਰੀ ਵੀ ਕਰਦੇ ਹਾਂ ਆਪਾਂ। ਬਾਕੀ ਬਾਈ ਗੋਗੀ ਆਪਣਾ ਯਾਰ, ਇਹ ਵੀ ਅੱਜ ਬਿਜੀ ਹੈ ਕੰਮ 'ਚ। ਹੋਰ ਗੋਗੀ ਸੈੱਟ ਹੈ? ਤੇ ਆਜੋ ਆਪਾਂ ਹੁਣ ਕਾਸ਼ਦੀਪ ਨਾਲ ਗੱਲ ਕਰਦੇ ਆਂ। ਜਸਕਰਨ ਸਿੰਘ ਸਿੱਧੂ ਸਾਹਿਬ ਮਾਮਾ ਜੀ ਸਾਡੇ, ਤੇ ਉਹਨਾਂ ਦਾ ਸ਼ਟਰਿੰਗ ਦਾ ਕੰਮ ਆ ਬਹੁਤ ਵੱਡੇ ਪੱਧਰ ਦਾ, ਜਿੱਥੇ ਤੁਹਾਨੂੰ ਸਾਰੀਆਂ ਪਲੇਟਾਂ ਸ਼ਲੇਟਾਂ ਪੂਰੀਆਂ ਸਾਫ਼ ਮਿਲਣਗੀਆਂ। ਹੋਰ ਠੀਕ ਹੋ ਜੀ? ਤਕੜੇ ਹੋ ਜੀ? ਤੇ ਤੁਸੀਂ ਵੇਖ ਸਕਦੇ ਹੋ ਪੂਰਾ ਸਫਾਈ ਨਾਲ ਕੰਮ ਹੁੰਦਾ, ਇੱਕ ਬੰਦਾ ਸਪੈਸ਼ਲ ਪਲੇਟਾਂ ਸਾਫ਼ ਕਰਨ ਤੇ ਲਾਇਆ ਹੋਇਆ। ਤੇ ਬਾਕੀ ਜਿਹੜੀ ਵੱਡੇ ਪੱਧਰ ਦੀ ਦੁਕਾਨ ਉਹ ਤੁਹਾਨੂੰ ਦੱਸਿਆ ਅੱਡੇ ਤੇ ਹਜੇ ਖੁੱਲ੍ਹ ਰਹੀ ਹੈ। ਕੋਈ ਸਿਲੰਡਰ ਲੈਣਾ ਉਹ ਵੀ ਮਿਲ ਜਾਂਦਾ, ਸਭ ਕੁਛ ਆ, ਗੱਦਿਆਂ ਦਾ ਇੰਤਜ਼ਾਮ ਆ, ਵਧੀਆ ਰਜਾਈਆਂ ਫਰੈਸ਼। ਹਾਂਜੀ ਕਾਸ਼ਦੀਪ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਤਕੜੇ ਹੋ?
ਵਧੀਆ ਵਧੀਆ ਜੀ।
ਅੱਛਾ ਕਾਸ਼ਦੀਪ ਜੀ, ਮੈਨੂੰ ਦੱਸੋ ਵੀ ਆਪਣੇ ਕੋਲੇ ਕੀ ਕੀ ਸਮਾਨ ਹੁੰਦਾ ਸਾਰਾ ਜੀ?
ਆਪਣੇ ਕੋਲ ਜੀ ਪੰਦਰਾਂ ਸੌ ਤਾਂ ਪਲੇਟ ਹੈਗੀ ਜੀ।
ਠੀਕ ਹੈ ਜੀ, ਵੈਰੀ ਗੁੱਡ।
ਠੀਕ ਹੈ ਜੀ।
ਹਾਂਜੀ ਹਾਂਜੀ,
ਗਾਡਰ ਹੈਗੇ ਆ ਹਰੇਕ ਤਰ੍ਹਾਂ ਦੇ, ਨੌ ਤੋਂ ਲੈ ਕੇ ਅੱਠ ਤੋਂ ਲੈ ਕੇ ਵੀਹ ਫੁੱਟ ਤਾਈਂ।
ਠੀਕ ਹੈ ਜੀ।
ਅਤੇ ਪਲਾਈ ਬੋਰਡ ਜਿਹੜਾ ਚੱਲਦਾ ਅੱਜ ਕੱਲ੍ਹ, ਉਹ ਵੀ ਆਪਣੇ ਕੋਲ ਪਿਆ ਹਰੇਕ ਤਰ੍ਹਾਂ ਦਾ।
ਹਾਂਜੀ, ਓਕੇ, ਠੀਕ ਹੈ ਜੀ।
ਅਤੇ ਬਾਕੀ ਚਾਲੀਆਂ ਵੀ ਹੈਗੀਆਂ ਜੀ, ਲੋਹੇ ਵਾਲੀਆਂ, ਬੱਜਰੀ ਕੁੱਟਣ ਵਾਲੀ ਮਸ਼ੀਨ ਹੈਗੀ, ਲੈਟਰ ਪਾਉਣ ਵਾਲੀ ਹੈਗੀ ਹੈ।
ਚਾਲੀਆਂ ਚੁੱਲੀਆਂ ਸਾਰਾ, ਲੋਹੇ ਵਾਲੀਆਂ ਵੀ ਦੂਜੀਆਂ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਅਤੇ ਬਾਕੀ ਸਾਰਾ ਕੁਛ ਹੀ ਹੈ ਲਗਭਗ ਜੀ।
ਓਕੇ ਓਕੇ ਓਕੇ, ਚਲੋ ਨਹੀਂ ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ, ਆਸੇ ਪਾਸੇ ਪਿੰਡਾਂ 'ਚ ਵੀ ਵਾਹਿਗੁਰੂ ਦੀ ਮਿਹਰ ਨਾਲ ਚੱਲੀ ਜਾਂਦਾ ਕੰਮ।
ਨਹੀਂ ਸਹੀ ਹੈ ਜੀ, ਸਹੀ ਹੈ।
ਹਾਂਜੀ
ਅਤੇ ਮਤਲਬ ਸਾਰਾ ਸਿਸਟਮ ਕੋਈ ਕਮੀ ਨਹੀਂ ਆਉਣੀ, ਬੰਦਾ ਕਦੋਂ ਮਰਜ਼ੀ ਆ ਜਾਏ, ਆਪਣੇ ਕੋਲ ਸਮਾਨ ਮਤਲਬ ਐਕਸਟਰਾ ਹੈਗਾ ਵੀ, ਮਤਲਬ ਐ ਨਹੀਂ ਵੀ ਇੱਕ ਢੋਲੇ ਜਾੜ ਦੂਜਾ ਬੰਦਾ ਵਿਹਲਾ ਬੈਠਾ ਰਹੂਗਾ।
ਹਾਂਜੀ ਹਾਂਜੀ ਹਾਂਜੀ, ਐਕਸਟਰਾ ਸਮਾਨ ਪਿਆ। ਨਹੀਂ ਨਹੀਂ, ਵਿਹਲੇ ਵਾਲਾ ਕੋਈ ਕੰਮ ਨਹੀਂ। ਹਾਂਜੀ।
ਨਹੀਂ ਨਹੀਂ, ਬਹੁਤ ਤੇ ਉਹਦੇ ਨਾਲ ਨਾਲ ਗੱਦੇ ਅਤੇ ਉਹ ਗੱਦੇ, ਰਜਾਈਆਂ, ਸਿਲੰਡਰ
ਹਾਂ, ਗੱਦਿਆਂ ਦਾ ਵੀ ਹੈਗਾ ਜੀ ਆਪਣੇ ਕੋਲ, ਰਜਾਈਆਂ, ਗੱਦੇ, ਸਿਲੰਡਰ ਹੋ ਗਏ ਅਤੇ ਸਿਲੰਡਰ ਹੋ ਗਏ, ਸਰੀਆ ਵੀ ਹੈਗਾ।
ਸਿਲੰਡਰ ਅੱਛਾ ਸਰੀਆ ਵੀ ਹੈਗਾ, ਚਲੋ ਵਧੀਆ।
ਹਾਂ, ਪਾਈਪਾਂ ਹੈਗੀਆਂ, ਸਰੀਆਂ ਹੈਗੀਆਂ, ਹਰੇਕ ਤਰ੍ਹਾਂ ਦਾ ਸਰੀਆ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ।
ਹਾਂ।
ਅਤੇ ਮਾੜਾ ਜਿਹਾ ਮਾਮੇ ਦਾ ਨੰਬਰ ਵੀ ਦੱਸ ਦਿਓ, ਨਾਲੇ ਆਪਦਾ ਦੱਸ ਦਿਓ।
ਹਾਂਜੀ, ਉਹਨਾਂ ਦਾ ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਇਕਤਾਲੀ ਇਕਹੱਤਰ ਇੱਕ ਸੌ ਪੰਦਰਾਂ।
ਹਾਂਜੀ, ਠੀਕ ਹੈ ਜੀ। ਅਤੇ ਤੁਹਾਡਾ ਜੀ?
ਅਤੇ ਮੇਰਾ ਨੰਬਰ ਹੈਗਾ ਜੀ ਪਚਾਸੀ ਪੰਜ ਸੌ ਨੱਬੇ ਨੱਬੇ ਜੀਰੋ ਸੋਲਾਂ ਜੀ।
ਠੀਕ ਹੈ ਜੀ।
ਹਾਂਜੀ
ਪਹਿਲਾ ਨੰਬਰ ਹੈਗਾ ਜੀ ਜਸਕਰਨ ਸਿੰਘ ਸਿੱਧੂ ਸਾਡੇ ਮਾਮਾ ਜੀ, ਅਤੇ ਦੂਜਾ ਕਾਸ਼ਦੀਪ ਸਿੰਘ ਕਾਛੀ ਮੇਰੇ ਮਾਮੇ ਦਾ ਮੁੰਡਾ।
ਹਾਂਜੀ ਹਾਂਜੀ, ਅਤੇ ਲੋਕੇਸ਼ਨ ਆਪਣੀ ਜਮਾਂ ਪਿੰਡ ਦੇ ਵਿਚਾਲੇ ਹੀ ਹੈ ਜੀ, ਭੀਟੀ ਵਾਲਾ ਪਿੰਡ ਹੈ, ਮੇਨ ਸੱਥ ਹੈ ਜੀ ਵਿਚਾਲੇ ਪਿੰਡ ਦੇ।
ਹਾਂ, ਅਤੇ ਬਾਕੀ ਹਾਂ ਸੱਤ ਕੋਲੇ। ਹਾਂ, ਅਤੇ ਮਤਲਬ ਮਾਮਾ ਜੀ ਡਾਕਟਰ ਸਵਰਨ ਵਾਲੀ ਗਲੀ।
ਹਾਂਜੀ ਹਾਂਜੀ, ਡਾਕਟਰ ਸਾਹਿਬ ਨਾਲ।
ਹਾਂ, ਅਤੇ ਜਦੋਂ ਮਰਜ਼ੀ ਤੁਸੀਂ ਆਓ ਬਾਈ, ਅਤੇ ਤੁਹਾਨੂੰ ਵਧੀਆ ਚੀਜ਼ ਮਿਲੂਗੀ ਪ੍ਰੋਪਰ।
ਹਾਂਜੀ ਹਾਂਜੀ,
ਅਤੇ ਬਾਕੀ ਤੁਹਾਨੂੰ ਆਹ ਬੰਦਾ ਇੱਥੇ ਚੌਵੀ ਘੰਟੇ ਦੇਖਣ ਨੂੰ ਮਿਲੂਗਾ।
ਚੌਵੀ ਘੰਟੇ। ਹਾਂਜੀ,
ਹਾਂ, ਵਿਆਹ ਵਾਲਾ ਮੁੰਡਾ ਹੁਣ ਇੱਥੇ ਰਹੂਗਾ ਇਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹੋਰ ਠੀਕ ਹੋ ਜੀ? ਬਹੁਤ ਬਹੁਤ ਧੰਨਵਾਦ ਜੀ। ਅਤੇ ਸਮਾਨ 'ਤੇ ਤੁਸੀਂ ਨਿਗਾਹ ਮਾਰ ਸਕਦੇ ਹੋ। ਤੁਸੀਂ ਵੇਖ ਲਓ ਵੀ ਗ੍ਰਾਈਂਡਰ ਦੇ ਵਿੱਚ ਬੁਰਸ਼ ਜਿਹਾ ਪਾ ਰੱਖਿਆ ਇਹਨਾਂ ਨੇ, ਕੰਮ ਪੂਰਾ ਚੱਲਦਾ ਹੀ ਰਹਿੰਦਾ। ਜਦੋਂ ਕੋਈ ਚੀਜ਼ ਆਉਂਦੀ ਹੈ, ਪਲੇਟ ਆਉਂਦੀ ਹੈ, ਸਾਫ਼ ਕਰਕੇ ਨਾਲ ਦੀ ਨਾਲ ਉਵੇਂ ਰੱਖਣੀ ਹੁੰਦੀ ਹੈ, ਕਿਉਂਕਿ ਇਹਦੇ ਨਾਲ ਆਇਆ ਵੀ ਨਾਲੇ ਅਗਲੇ ਨੂੰ ਜਦੋਂ ਲੈਂਟਰ ਪਾਉਂਦਾ ਸਫਾਈ ਵੱਧ ਆਉਂਦੀ ਹੈ। ਬਾਕੀ ਤੁਸੀਂ ਸੇਵਾ ਦਾ ਮੌਕਾ ਦਿਓ ਅਤੇ ਫੇਰ ਤੁਹਾਨੂੰ ਆਪ ਪਤਾ ਲੱਗ ਜੂਗਾ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਭੀਟੀ ਵਾਲਾ ਜਵੈਲਰ 'ਤੇ, ਪੁੱਛ ਕੇ ਆਉਣੇ ਬਾਈ ਹੈਗਾ ਕਿ ਹੈ ਨਹੀਂ। ਪਹੁੰਚ ਗਏ ਅਸੀਂ ਭੀਟੀ ਵਾਲਾ ਜਵੈਲਰ 'ਤੇ।
ਮੈਂ ਬਾਈ ਮਨਪ੍ਰੀਤ ਨੂੰ ਯਾਦ ਦਿਵਾਉਣਾ ਪਿੰਡ ਦੀ, ਘਰ ਦੀ। ਕੈਨੇਡਾ ਬੈਠਾ ਸਾਡਾ ਭਰਾ ਦੇਂਦਾ ਹੋਣਾ। ਵਾਹ ਬਈ ਵਾਹ, ਵਾਹ ਬਈ ਵਾਹ, ਸਾਡਾ ਯਾਰ ਬੈਠਾ। ਖੋਲ ਬਈ ਯਾਰ, ਤੁਸੀਂ ਤਾਂ ਪਹਿਲੀ ਵਾਰ ਕੱਢਤਾ ਮੈਨੂੰ। ਹੋਰ ਸੁਣਾਓ, ਕਿਵੇਂ ਹੋ?
ਠੀਕ ਹੈ ਸਰ, ਸੁਣਾਓ।
ਵਧੀਆ। ਇਹ ਹੈ ਜੀ ਸਾਡੇ ਯਾਰ ਦੀ ਦੁਕਾਨ। ਤਗੜੇ ਹੋ? ਨਹੀਂ, ਪਤਾ ਕੀ ਗੱਲ ਹੁੰਦੀ ਹੈ, ਕਈ ਵਾਰੀ ਨਾ ਜਿਵੇਂ ਯਾਰੀ ਦੋਸਤੀ ਲੋਕਾਂ ਦੀ ਹੁੰਦੀ ਹੈ, ਜਿਵੇਂ ਦੋ ਭਰਾ ਜਾਂ ਤਿੰਨ ਭਰਾ ਨਾ, ਵੀ ਮਤਲਬ ਇੱਕ ਨਾਲ ਯਾਰੀ ਹੁੰਦੀ, ਇੱਕ ਨਾਲ ਨਹੀਂ ਹੁੰਦੀ ਹੈ ਨਾ, ਵੀ ਆਪਣੀ ਤਿੰਨਾਂ ਨਾਲ ਹੀ ਯਾਰੀ ਪੂਰੀ ਤੁਹਾਡੇ ਨਾਲ। ਇਹੀ ਹੁੰਦਾ ਮੋਹ ਪ੍ਰੇਮ ਕਿ ਨਹੀਂ? ਬਸ ਮਿਹਰਬਾਨੀ। ਹੋਰ ਸੁਣਾਓ?
ਠੀਕ ਹੈ।
ਤੇ ਮੈਂ ਤਾਂ ਆਇਆ ਸੀ ਆਪਣੇ ਭਰਾ ਕੋਲ। ਲਾਲੀ ਕਿੱਧਰ ਗਿਆ?
ਲਾਲੀ ਵਿਆਹ ਸੀਗੇ।
ਬਠਿੰਡੇ?
ਹਾਂਜੀ।
ਅੱਛਾ, ਬੀਬੀ ਨੂੰ ਲੈ ਕੇ?
ਹਾਂ।
ਚਲੋ, ਪਰਮਾਤਮਾ ਮਿਹਰ ਕਰੇ। ਬਿਊਟੀਫੁਲ। ਬਾਕੀ ਬਈ ਕੋਈ ਵੀ ਤੁਸੀਂ ਗੋਲਡ ਦਾ ਕੰਮ ਕਰਾਉਣਾ, ਪੁਰਾਣੇ ਬੰਦੇ ਆ, ਡੱਬ ਵਾਲੀ ਵੀ ਦੁਕਾਨ ਹੈ, ਡੱਬ ਵਾਲੀ ਆਪਣੀ ਸਬਜ਼ੀ ਮੰਡੀ ਦੇ ਕੋਲੇ ਗੁਰੂ ਘਰ ਦੇ ਸਾਹਮਣੇ ਦੁਕਾਨ ਹੈ, ਭੀਟੀ ਵਾਲਾ ਜਵੈਲਰ ਦੇ ਨਾਂ ਤੇ। ਤੇ ਉੱਥੇ ਵੀ ਤੁਸੀਂ ਸੇਵਾ ਦਾ ਮੌਕਾ ਦਿਓ। ਬਾਕੀ ਘਰ ਦੀ ਗੱਲ, ਤਸੱਲੀ ਬਖਸ਼ ਕੰਮ ਕਰਿਆ ਜਾਂਦਾ ਕਿ ਨਹੀਂ? ਚਲੋ ਹੁਣ ਲਾਲੀ ਤਾਂ ਹੈ ਨਹੀਂ, ਤੇ ਦੋ ਚਾਰ ਮਿੰਟ ਗੱਲਾਂ ਕਰਕੇ ਤੇ ਫਿਰ ਇਜਾਜ਼ਤ ਲਵਾਂਗੇ। ਮਿਲੋ ਸਾਡੇ ਭਾਂਜੇ ਨੂੰ। ਕੀ ਹਾਲ ਆ ਪੁੱਤ?
ਵਧੀਆ।
ਕਿੰਨੇ ਦਿਨ ਹੋ ਗਏ ਇਹਨੂੰ? ਦਸ ਦਿਨ ਹੋ ਗਏ, ਛੁੱਟੀਆਂ ਸੀਗੀਆਂ। ਤੇ ਹੋਰ?
ਇੱਕ ਇੱਕ ਇੰਨੇ ਦਿਨ ਆਇਆ ਇੱਕ ਦਿਨ ਤੇ ਫਿਰ ਇੰਨੀਆਂ ਛੁੱਟੀਆਂ ਆਈਆਂ।
ਅੱਛਾ, ਤੇ ਹੋਰ ਫਿਰ?
ਵਧੀਆ। ਠੀਕ ਆ।
ਦੋ ਸ਼ਬਦ ਕਹਿਣਾ ਚਾਹੁੰਦਾ ਹੋਵੇਂ ਤੂੰ?
ਕਿਹੜੇ ਸ਼ਬਦ?
ਕੋਈ ਦੋ ਗੱਲਾਂ ਆਪਣੇ ਦੇਖਣ ਵਾਲਿਆਂ ਨੂੰ ਜਿਹੜੇ video ਵੇਖਦੇ ਆ।
like ਕਰੋ, share ਕਰੋ, ਸਬਸਕ੍ਰਾਈਬ ਕਰੋ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੇ
ਹਾਂਜੀ।
ਰੋਜ਼ ਮੈਂ ਤੁਹਾਨੂੰ ਮਿਲੂੰਗਾ
ਹਾਂਜੀ।
ਤੇ ਰੋਜ਼
video ਆਇਆ ਕਰੂਗੀ, ਯੈਸ।
video ਆਇਆ ਕਰੂ। ਤੇ ਓਕੇ, ਬਾਏ।
ਬਾਏ। ਆਪਣੇ ਤਿਆਰੀਆਂ ਹੋ ਰਹੀਆਂ video ਸ਼ੂਟ ਦੀਆਂ, ਗਿੰਬਲ ਗੁੰਬਲ ਸਭ ਕੁਝ ਆ ਗਿਆ। ਗੋਪੀ ਉਧਰ ਰੈਡੀ ਕਰੀਏ ਦਾ ਸਟੈਂਡ। ਕਿਉਂ ਗੋਪੀ ਬਾਈ, ਤਿਆਰੀ ਹੈ?
ਹਾਂ ਹਾਂ, ਤਿਆਰੀ ਹੈ ਬਈ।
ਅਗਲੇ ਹਫਤੇ ਦੀ video ਹਰ ਹਾਲ ਚ ਆਉਣੀਆਂ ਚਾਹੀਦੀਆਂ, ਸਾਰੀ ਜ਼ਿੰਮੇਵਾਰੀ ਤੇਰੀ ਹੈ।
ਹਾਂ, ਜ਼ਰੂਰ ਬਾਈ, ਜ਼ਰੂਰ, ਹਾਂ, ਪੱਕਾ ਪੱਕਾ।
ਪੱਕਾ? ਤੇ ਵੀ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕਰਨਾ, ਤੁਹਾਨੂੰ ਅਪਡੇਟ ਦੇ ਦਾਂਗੇ ਕਿਹੜਾ ਚੈਨਲ ਆ ਸਾਡਾ, ਤੇ ਸਭ ਕੁਝ ਰੈਡੀ ਕਰ ਰਹੇ ਹਾਂ ਅਸੀਂ, ਗਿੰਬਲ ਸ਼ਿੰਬਲ ਸਭ ਕੁਝ।
ਸਾਰਾ ਕੁਝ ਨਵਾਂ ਬਣ ਕੇ ਆਊਗਾ ਹੁਣ, ਨਵੀਂ video, ਨਵਾਂ ਚੈਨਲ।
ਵੈਰੀ ਗੁੱਡ ਗੋਪੀ ਬਾਈ, ਬਸ ਸਿਰਾ। ਪਹੁੰਚ ਗਏ ਜੀ ਪਿੰਡ, ਤੇ ਹੁਣ ਕੱਲ ਨੂੰ ਤੁਹਾਡੇ ਰੂਬਰੂ ਹੁੰਨੇ ਆ। ਤੇ video ਨੂੰ ਵੱਧ ਤੋਂ ਵੱਧ share ਕਰਦੇ ਹੋ, ਬੜੀ ਮਿਹਨਤ ਲੱਗਦੀ ਹੈ ਜੀ। ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।